Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜਿਹੜੀ ਸਿਹਤ ਬੀਮਾ ਯੋਜਨਾ ਜਿਹੜੀ ਚਲਾਈ ਗਈ ਹੈ 10 ਲੱਖ ਦੀ, ਜੋ punjab sarkar ਵੱਲੋਂ ਵਾਅਦਾ ਕੀਤਾ ਗਿਆ ਸੀ ਗਰੰਟੀ, ਉਹ ਅੱਜ punjab sarkar ਵੱਲੋਂ ਜਿਹੜੀ ਲਾਗੂ ਕੀਤੀ ਗਈ ਹੈ, ਜਿਹੜੀ ਲਾਂਚ ਕੀਤੀ ਹੈ 2 ਦਿਨ ਪਹਿਲਾਂ। ਅੱਜ ਸਾਨੂੰ ਹੁਕਮ ਹੋਇਆ ਸੀ ਸਾਡੇ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਦੇਵ ਮਾਨ MLA NABHA, ਉਹਨਾਂ ਨੇ ਸਾਨੂੰ ਹੁਕਮ ਦਿੱਤਾ ਵੀ ਤੁਸੀਂ ਘਰ ਘਰ ਜਾ ਕੇ ਜੋ ਸਰਕਾਰ ਦੀ ਪਾਲਿਸੀ ਹੈ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾਣਾ ਹੈ। ਤੁਸੀਂ ਘਰ ਘਰ ਜਾ ਕੇ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਜਿਹੜਾ ਟੋਕਨ ਹੈ ਉਹ ਘਰ ਘਰ ਦੇ ਲੋਕਾਂ ਨੂੰ ਦੇਣਾ, ਬਿਨਾਂ ਕਿਸੇ ਪਾਰਟੀ ਤੋਂ ਉੱਪਰ ਉੱਠ ਕੇ।
ਬਹੁਤ ਵਧੀਆ ਕੱਢੀ ਹੈ ਜੀ, ਸਾਡੇ ਹੁਣ ਗਰੀਬਾਂ ਦੀ ਬਹੁਤ ਜ਼ਿਆਦਾ ਹੀ ਮਦਦ ਹੋ ਜੂਗੀ। ਜਿਵੇਂ ਹੁਣ ਸਾਡੇ ਘਰ 'ਚ ਬਜ਼ੁਰਗ ਲੋਕ ਪਏ ਨੇ, ਜੇ ਆਪਾਂ ਪ੍ਰਾਈਵੇਟ ਲੈ ਕੇ ਜਾਂਦੇ ਸੀ ਸਾਨੂੰ ਵਾਪਸ ਲਿਆਉਣਾ ਪੈਂਦਾ ਸੀ, ਇਸ ਲਈ ਜਿਹੜੀ ਯੋਜਨਾ ਕੱਢੀ ਹੈ ਬਹੁਤ ਹੀ ਵਧੀਆ ਕੱਢੀ ਹੈ।
ਇਹਦੇ ਵਿੱਚ ਕੋਈ ਵੀ ਪੈਸਾ ਕਿਸੇ ਦਾ ਵੀ, ਕਿਸੇ ਨੇ ਵੀ ਕੰਪਿਊਟਰ ਲਈ ਨਹੀਂ ਲੈਣਾ, ਕਿਸੇ ਬੰਦੇ ਨੇ 10 ਰੁਪਈਏ ਨਹੀਂ ਲਾਣੇ। ਇਹਦੇ ਵਿੱਚ ਜਿਹੜਾ 10 ਲੱਖ ਰੁਪਏ ਵਿੱਚ ਹੋਣਾ ਹੈ, ਉਹਦੇ ਵਿੱਚ ਤੁਹਾਡਾ ਜਿੱਥੇ ਵੀ ਪੰਜਾਬ ਦੇ ਵਿੱਚ ਕੀ NABHA, ਪਟਿਆਲਾ, ਜਿੱਥੇ ਜਿੱਥੇ ਵੀ ਹਸਪਤਾਲ ਨੇ ਸਰਕਾਰੀ ਤੇ ਸਾਰੇ ਅਦਾਰੇ ਹੈਗੇ ਆ, ਇਹਦੇ ਵਿੱਚ ਪ੍ਰਾਈਵੇਟ ਹਸਪਤਾਲ ਨੇ ਜਿੰਨੇ ਵੀ, ਉਹਨਾਂ ਵਿੱਚ ਵੀ ਪ੍ਰਾਈਵੇਟਾਂ 'ਚ ਇਲਾਜ ਹੋ ਸਕੇਗਾ। ਇਹਦੇ ਵਿੱਚ ਕੋਈ ਗਰੀਬ ਨਹੀਂ ਹੈ। ਗਰੀਬ ਜਿਵੇਂ ਕਿ ਪਹਿਲਾਂ punjab sarkar ਦੇ ਵਿੱਚ ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਹਨਾਂ ਨੇ ਸ਼ਰਤਾਂ ਰੱਖੀਆਂ ਸੀ, ਕੰਡੀਸ਼ਨਾਂ ਰੱਖੀਆਂ ਸੀ ਵੀ ਜਿਵੇਂ ਜਿਨ੍ਹਾਂ ਦਾ ਰਾਸ਼ਨ ਕਾਰਡ ਹੋਊਗਾ ਉਹਨਾਂ ਦੇ ਹੀ 5 ਲੱਖ ਦਾ ਕਾਰਡ ਬਣੂਗਾ, ਜਾਂ ਫਿਰ ਉਹਨਾਂ ਦਾ ਕਾਰਡ ਬਣੂਗਾ ਜਿਨ੍ਹਾਂ ਦੇ ਲਾਲ ਕਾਪੀ ਲੇਬਰ ਵਾਲੀ ਹੁੰਦੀਆਂ ਸਨ। ਲੇਕਿਨ ਇਸ punjab sarkar ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਦਾਂ ਪੰਜਾਬ ਦੇ ਵਿੱਚ ਬਿਜਲੀ ਮਾਫ ਕੀਤੀ ਹੈ, 3 ਕਰੋੜ ਆਬਾਦੀ ਨੂੰ, ਜਿਵੇਂ ਲੋਕਾਂ ਨੂੰ, ਵੋਟਰਾਂ ਨੂੰ ਬਿਜਲੀ ਸਭ ਨੂੰ 600 ਯੂਨਿਟ ਮਾਫ ਕੀਤੀ ਹੈ, ਇਸ ਤਰ੍ਹਾਂ ਹੀ ਇੱਦਾਂ ਹੀ ਪੰਜਾਬ ਦੇ ਵਿੱਚ ਜਿਹੜੇ 3 ਕਰੋੜ ਲੋਕ ਨੇ ਉਹਨਾਂ ਨੂੰ ਸਭ ਨੂੰ ਸਿਹਤ ਬੀਮਾ ਯੋਜਨਾ ਜਿਹੜਾ ਕਾਰਡ ਹੈ ਉਹ ਸਭ ਨੂੰ ਦਿੱਤਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਕਾਰ ਦਾ ਜੀ, ਜੋ ਇਹ ਵਧੀਆ ਸਕੀਮ ਲਾਈ ਹੈ ਇਹਨਾਂ ਨੇ, ਸਾਡੇ ਬਜ਼ੁਰਗਾਂ ਲਈ ਬਹੁਤ ਫਾਇਦੇਮੰਦ ਹੈ, ਸਾਡੇ ਬੱਚਿਆਂ ਲਈ ਫਾਇਦੇਮੰਦ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਸਰਕਾਰ ਦਾ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਸੀਂ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਉਹਨਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਡੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ MLA ਸਾਹਿਬ ਦਾ। ਨਹੀਂ ਨਹੀਂ ਨਹੀਂ, ਇਹ ਕੋਈ ਐਸੀ ਕੋਈ ਗੱਲ ਨਹੀਂ ਹੈ। ਵਿਰੋਧੀਆਂ ਕੋਲੋਂ ਸਿਰਫ ਵਿਰੋਧ ਕਰਨਾ ਹੀ ਉਹਨਾਂ ਕੋਲ ਕੰਮ ਹੈ, ਕਿਉਂਕਿ ਉਹਨਾਂ ਨੂੰ ਕੰਮ ਕਰਨ ਵਾਸਤੇ punjab sarkar ਨੇ ਕੋਈ ਮੁੱਦਾ ਹੀ ਨਹੀਂ ਛੱਡਿਆ। ਜੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab sarkar ਨੇ ਵਾਅਦਾ ਕੀਤਾ ਸੀ ਉਹ ਅਸੀਂ ਘਰ ਘਰ ਜਾ ਕੇ, ਕੋਈ ਇਹਦੇ ਵਿੱਚ ਪਾਰਟੀਬਾਜ਼ੀ ਨਹੀਂ, ਹਰ ਬੰਦੇ ਚਾਹੇ ਕਾਂਗਰਸੀ ਹੈ, ਚਾਹੇ ਅਕਾਲੀ ਹੈ, ਚਾਹੇ ਕਿਸੇ ਪਾਰਟੀ ਨਾਲ ਹੋਵੇ, ਅਸੀਂ ਉਹਦੇ ਵੀ ਘਰੇ ਵੀ ਜਾ ਕੇ ਉਹਨਾਂ ਦੇ ਲੋਕਾਂ ਦੇ ਕਾਰਡ ਬਣਾਵਾਂਗੇ।
ਜਿਹੜਾ 1000 ਰੁਪਈਆ ਹੈ, ਹੁਣ 31 ਮਾਰਚ ਆ ਰਿਹਾ, ਪੰਜਾਬ ਦੀ ਜਿਹੜੀ 31 ਮਾਰਚ ਦਾ ਬਜਟ ਆ ਰਿਹਾ, ਉਹਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਵਾਅਦਾ ਕੀਤਾ, ਇੱਕ ਗਰੰਟੀ ਰਹਿ ਗਈ ਹੈ, ਉਹਦੇ ਵਿੱਚ ਵੀ ਜਿਹੜਾ 1100 ਰੁਪਈਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ 1000 ਰੁਪਈਏ ਦੀ ਬਜਾਏ ਅਸੀਂ 1100 ਰੁਪਈਆ ਸ਼ਗਨ ਦੇਵਾਂਗੇ, ਉਹ ਵੀ ਹੁਣ ਤੁਹਾਨੂੰ 31 ਮਾਰਚ ਤੋਂ ਬਾਅਦ ਉਹ ਵੀ ਸਰਕਾਰ ਵੱਲੋਂ ਛੇਤੀ ਦਿੱਤਾ ਜਾਵੇਗਾ। ਸਰਕਾਰ ਨੇ ਬੜੇ ਕੰਮ ਕੀਤੇ ਨੇ। ਦੇਖੋ, ਵਿਰੋਧੀਆਂ ਦਾ ਕੰਮ ਹੈ ਬੋਲਣਾ, ਸਾਡਾ ਕੰਮ ਹੈ ਕੰਮ ਕਰਨਾ। ਅਸੀਂ ਆਪਣੇ ਕੰਮ ਕੰਨੀ ਧਿਆਨ ਦੇ ਰਹੇ ਹਾਂ, ਉਹ ਬੋਲੀ ਜਾਣ, ਵਿਰੋਧੀਆਂ ਨੂੰ ਬੋਲੀ ਜਾਣ। ਮੈਂ ਕਸ਼ਮੀਰ ਸਿੰਘ ਲਾਲਕਾ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ NABHA.
ਤੇ ਪ੍ਰਧਾਨ ਜੀ, ਜਿਹੜੀ ਆਮ ਸਰਕਾਰ ਵੱਲੋਂ ਜਿਹੜਾ 10 ਲੱਖ ਦਾ ਆਪਣਾ ਬੀਮਾ ਯੋਜਨਾ ਕੱਢੀ ਗਈ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜਿਹੜੀ ਸਿਹਤ ਬੀਮਾ ਯੋਜਨਾ ਜਿਹੜੀ ਚਲਾਈ ਗਈ ਹੈ 10 ਲੱਖ ਦੀ, ਜੋ punjab sarkar ਵੱਲੋਂ ਵਾਅਦਾ ਕੀਤਾ ਗਿਆ ਸੀ ਗਰੰਟੀ, ਉਹ ਅੱਜ punjab sarkar ਵੱਲੋਂ ਜਿਹੜੀ ਲਾਗੂ ਕੀਤੀ ਗਈ ਹੈ, ਜਿਹੜੀ ਲਾਂਚ ਕੀਤੀ ਹੈ 2 ਦਿਨ ਪਹਿਲਾਂ। ਅੱਜ ਸਾਨੂੰ ਹੁਕਮ ਹੋਇਆ ਸੀ ਸਾਡੇ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਦੇਵਮਾਨ MLA NABHA, ਉਹਨਾਂ ਨੇ ਸਾਨੂੰ ਹੁਕਮ ਦਿੱਤਾ ਵੀ ਤੁਸੀਂ ਘਰ ਘਰ ਜਾ ਕੇ ਜੋ ਸਰਕਾਰ ਦੀ ਪਾਲਿਸੀ ਹੈ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾਣਾ ਹੈ। ਤੁਸੀਂ ਘਰ ਘਰ ਜਾ ਕੇ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਜਿਹੜਾ ਟੋਕਨ ਹੈ ਉਹ ਘਰ ਘਰ ਦੇ ਲੋਕਾਂ ਨੂੰ ਦੇਣਾ, ਬਿਨਾਂ ਕਿਸੇ ਪਾਰਟੀ ਤੋਂ ਉੱਪਰ ਉੱਠ ਕੇ, ਬਿਨਾਂ ਕਿਤੇ ਪੱਖਪਾਤ ਤੋਂ ਉੱਠ ਕੇ, ਹਰ ਬੰਦੇ ਦਾ ਤੁਸੀਂ ਇਹ ਜਿਹੜਾ ਸਿਹਤ ਬੀਮਾ ਯੋਜਨਾ ਜਿਹੜਾ ਕਾਰਡ ਹੈ ਇਹ ਤੁਸੀਂ ਬਣਾ ਕੇ ਦੇਣਾ। ਇਹਦੇ ਵਿੱਚ ਕੋਈ ਵੀ ਪੈਸਾ ਕਿਸੇ ਦਾ ਵੀ, ਕਿਸੇ ਨੇ ਵੀ ਕੰਪਿਊਟਰ ਲਈ ਨਹੀਂ ਲੈਣਾ, ਕਿਸੇ ਬੰਦੇ ਨੇ 10 ਰੁਪਈਏ ਨਹੀਂ ਲਾਣੇ। ਇਹਦੇ ਵਿੱਚ ਜਿਹੜਾ 10 ਲੱਖ ਰੁਪਏ ਵਿੱਚ ਹੋਣਾ ਹੈ, ਉਹਦੇ ਵਿੱਚ ਤੁਹਾਡਾ ਜਿੱਥੇ ਵੀ ਪੰਜਾਬ ਦੇ ਵਿੱਚ ਕੀ ਨਾਭਾ, ਪਟਿਆਲਾ, ਜਿੱਥੇ ਜਿੱਥੇ ਵੀ ਹਸਪਤਾਲ ਨੇ ਸਰਕਾਰੀ ਤੇ ਸਾਰੇ ਅਦਾਰੇ ਹੈਗੇ ਆ, ਇਹਦੇ ਵਿੱਚ ਪ੍ਰਾਈਵੇਟ ਹਸਪਤਾਲ ਨੇ ਜਿੰਨੇ ਵੀ, ਉਹਨਾਂ ਵਿੱਚ ਵੀ ਪ੍ਰਾਈਵੇਟ 'ਚ ਇਲਾਜ ਹੋ ਸਕੇਗਾ। ਇਹਦੇ ਵਿੱਚ ਕੋਈ ਗਰੀਬ ਨਹੀਂ ਹੈ। ਗਰੀਬ ਜਿਵੇਂ ਕਿ ਪਹਿਲਾਂ punjab sarkar ਦੇ ਵਿੱਚ ਜਿਹੜੀਆਂ ਪਹਿਲਾਂ ਸਰਕਾਰਾਂ ਸੀ, ਉਹਨਾਂ ਨੇ ਸ਼ਰਤਾਂ ਰੱਖੀਆਂ ਸੀ, ਕੰਡੀਸ਼ਨਾਂ ਰੱਖੀਆਂ ਸੀ ਵੀ ਜਿਵੇਂ ਜਿਨ੍ਹਾਂ ਦਾ ਰਾਸ਼ਨ ਕਾਰਡ ਹੋਊਗਾ ਉਹਨਾਂ ਦੇ ਹੀ 5 ਲੱਖ ਦਾ ਕਾਰਡ ਬਣੂਗਾ, ਜਾਂ ਫਿਰ ਉਹਨਾਂ ਦਾ ਕਾਰਡ ਬਣੂਗਾ ਜਿਨ੍ਹਾਂ ਦੇ ਲਾਲ ਕਾਪੀ ਲੇਬਰ ਵਾਲੀ ਹੁੰਦੀਆਂ ਸਨ। ਲੇਕਿਨ ਇਸ punjab sarkar ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਦਾਂ ਪੰਜਾਬ ਦੇ ਵਿੱਚ ਬਿਜਲੀ ਮਾਫ ਕੀਤੀ ਹੈ, 3 ਕਰੋੜ ਆਬਾਦੀ ਨੂੰ, ਜਿਵੇਂ ਲੋਕਾਂ ਨੂੰ, ਵੋਟਰਾਂ ਨੂੰ ਬਿਜਲੀ ਸਭ ਨੂੰ 600 ਯੂਨਿਟ ਮਾਫ ਕੀਤੀ ਹੈ, ਇਸ ਤਰ੍ਹਾਂ ਹੀ ਇੱਦਾਂ ਹੀ ਪੰਜਾਬ ਦੇ ਵਿੱਚ ਜਿਹੜੇ 3 ਕਰੋੜ ਲੋਕ ਨੇ ਉਹਨਾਂ ਨੂੰ ਸਭ ਨੂੰ ਸਿਹਤ ਬੀਮਾ ਯੋਜਨਾ ਜਿਹੜਾ ਕਾਰਡ ਹੈ ਉਹ ਸਭ ਨੂੰ ਦਿੱਤਾ। ਸਭ ਦੇ ਘਰ ਘਰੇ ਜਾ ਕੇ ਅਸੀਂ ਕਾਰਡ ਬਣਾ ਰਹੇ ਹਾਂ। ਹੁਣ ਅਸੀਂ ਕੱਲ੍ਹ ਦੀ ਡੋਰ ਬਾਈ ਡੋਰ ਲੱਗੇ ਹੋਏ ਹਾਂ, ਆਪਣੇ ਵਾਰਡ ਦੇ ਵਿੱਚ ਹਰ ਬੰਦੇ ਦੇ ਘਰੇ ਜਾ ਰਹੇ ਹਾਂ, ਉਹਨਾਂ ਨੂੰ ਅਸੀਂ ਟੋਕਨ ਦੇ ਰਹੇ ਹਾਂ। ਨਾਲ ਦੀ ਨਾਲ ਉਹਨਾਂ ਦੀ ਦੁਕਾਨ ਹੈ, ਜਿਵੇਂ ਮਨਮੋਹਨ ਲਾਲ ਜੀ ਸਾਡੇ ਲਾਹੌਰਾਂਗੜ੍ਹ ਸਾਨੂੰ ਸੈਂਟਰ ਮਿਲਿਆ, ਉੱਥੇ ਉਹਨਾਂ ਦੇ ਕਾਰਡ ਬਣ ਰਹੇ ਨੇ। ਅਸੀਂ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਉਹਨਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਡੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ MLA ਸਾਹਿਬ ਦਾ।
ਭਾਜੀ, ਗੱਲ ਕੀਤੀ ਜਾਵੇ ਹੋਰ ਵਿਰੋਧੀਆਂ ਪਾਰਟੀਆਂ ਵੀ ਕਹਿ ਰਹੀਆਂ ਨੇ ਜਿਹੜਾ ਟੋਕਨ ਦੱਸਿਆ, ਆਮ ਪਾਰਟੀ ਦੇ ਆਪਣੇ ਵਰਕਰਾਂ ਨੂੰ ਟੋਕਨ ਦੇ ਰਹੀ ਹੈ, ਜਿਹੜਾ ਵੀ ਮਤਲਬ ਕਾਰਡ ਉਹਨਾਂ ਦੇ ਬਣਨਗੇ, ਵੀ ਦੋਵਾਂ ਨੂੰ ਕਾਰਡ ਨਹੀਂ ਮਿਲ ਸਕਦਾ।
ਨਹੀਂ ਨਹੀਂ ਨਹੀਂ, ਇਹ ਕੋਈ ਐਸੀ ਕੋਈ ਗੱਲ ਨਹੀਂ ਹੈ। ਵਿਰੋਧੀਆਂ ਕੋਲੋਂ ਸਿਰਫ ਵਿਰੋਧ ਕਰਨਾ ਹੀ ਉਹਨਾਂ ਕੋਲ ਕੰਮ ਹੈ, ਕਿਉਂਕਿ ਉਹਨਾਂ ਨੂੰ ਕੰਮ ਕਰਨ ਵਾਸਤੇ punjab sarkar ਨੇ ਕੋਈ ਮੁੱਦਾ ਹੀ ਨਹੀਂ ਛੱਡਿਆ। ਜੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab sarkar ਨੇ ਵਾਅਦਾ ਕੀਤਾ ਸੀ, ਉਹ ਅਸੀਂ ਘਰ ਘਰ ਜਾ ਕੇ, ਕੋਈ ਇਹਦੇ ਵਿੱਚ ਪਾਰਟੀਬਾਜ਼ੀ ਨਹੀਂ, ਹਰ ਬੰਦੇ ਚਾਹੇ ਕਾਂਗਰਸੀ ਹੈ, ਚਾਹੇ ਅਕਾਲੀ ਹੈ, ਚਾਹੇ ਕਿਸੇ ਪਾਰਟੀ ਨਾਲ ਹੋਵੇ, ਅਸੀਂ ਉਹਦੇ ਵੀ ਘਰੇ ਵੀ ਜਾ ਕੇ ਉਹਨਾਂ ਦੇ ਲੋਕਾਂ ਦੇ ਕਾਰਡ ਬਣਾਵਾਂਗੇ ਫ੍ਰੀ ਸਿਵ।
ਨਹੀਂ ਪ੍ਰਧਾਨ ਜੀ, ਜੇ ਗੱਲ 2027 ਦੀ ਜਿਹੜੀ ਚੋਣ ਆ ਰਹੀਆਂ ਨੇ, ਇਸ ਨੂੰ ਲੈ ਕੇ ਜੋ ਵੀ ਇਹ ਕਦਮ ਚੱਕੇ ਜਾ ਰਹੇ ਨੇ, ਕਿ 4 ਸਾਲ ਹੋ ਗਏ, 4 ਸਾਲ ਦੇ ਵਿੱਚ ਇਹ ਜਿਹੜੀ ਸਕੀਮ ਅਜੇ ਤੱਕ ਕਿਉਂ ਨਹੀਂ ਲਾਗੂ? ਜਿਹੜੇ 1000 ਰੁਪਇਆ ਬੀਬੀ ਨੂੰ ਕਿਹਾ ਗਿਆ ਸੀਗਾ, ਉਹ ਵੀ ਅਜੇ ਤੱਕ ਕਿਉਂ ਨਹੀਂ ਦਿੱਤਾ ਗਿਆ?
ਜਿਹੜਾ 1000 ਰੁਪਈਆ ਹੈ, ਹੁਣ 31 ਮਾਰਚ ਆ ਰਿਹਾ, ਪੰਜਾਬ ਦੀ ਜਿਹੜੀ 31 ਮਾਰਚ ਜਿਹੜਾ ਬਜਟ ਆ ਰਿਹਾ, ਉਹਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਵਾਅਦਾ ਕੀਤਾ, ਇੱਕ ਗਰੰਟੀ ਰਹਿ ਗਈ ਹੈ, ਉਹਦੇ ਵਿੱਚ ਵੀ ਜਿਹੜਾ 1100 ਰੁਪਈਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, 1000 ਰੁਪਈਏ ਦੀ ਬਜਾਏ ਅਸੀਂ 1100 ਰੁਪਈਆ ਸ਼ਗਨ ਦੇਵਾਂਗੇ, ਉਹ ਵੀ ਹੁਣ ਤੁਹਾਨੂੰ 31 ਮਾਰਚ ਤੋਂ ਬਾਅਦ ਉਹ ਵੀ ਸਰਕਾਰ ਵੱਲੋਂ ਛੇਤੀ ਦਿੱਤਾ ਜਾਵੇਗਾ।
ਨਹੀਂ, ਇਲੈਕਸ਼ਨ ਤੋਂ ਪਹਿਲਾਂ ਹੀ ਕਿਉਂ ਦੇ ਰਹੇ? ਜਿਹੜੇ 4 ਸਾਲ ਲੰਘ ਗਏ, ਇਹਨਾਂ ਨੇ ਪਹਿਲਾਂ ਕਹਿ ਵੀ ਸਾਡੀ ਸਰਕਾਰ ਆਉਂਦੇ ਸਾਰ ਹੀ ਅਸੀਂ ਦੇਵਾਂਗੇ।
ਨਹੀਂ, ਦੇਖੋ, ਕੋਈ ਵੀ ਕੰਮ ਹੈ ਪੈਸਾ ਲਿਆਉਣ ਵਾਸਤੇ, ਦੇਖੋ ਪਹਿਲਾਂ ਸਰਕਾਰਾਂ ਕਹਿੰਦੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਨੇ ਐਡਾ ਵੱਡਾ ਉਪਰਾਲੇ, ਕਈ ਪੰਜਾਬ ਵਿੱਚ ਡਿਵੈਲਪਮੈਂਟ ਚੱਲ ਰਹੀਆਂ ਨੇ, ਵੱਡੇ ਵੱਡੇ ਪ੍ਰੋਜੈਕਟ ਚੱਲ ਰਹੇ ਨੇ, ਸੜਕਾਂ ਦੇ ਕੰਮ ਚੱਲ ਰਹੇ ਨੇ, ਸਰਕਾਰ ਨੇ ਬੜੇ ਕੰਮ ਕੀਤੇ ਨੇ। ਦੇਖੋ, ਵਿਰੋਧੀਆਂ ਦਾ ਕੰਮ ਹੈ ਬੋਲਣਾ, ਸਾਡਾ ਕੰਮ ਹੈ ਕੰਮ ਕਰਨਾ। ਅਸੀਂ ਆਪਣੇ ਕੰਮ ਕੰਨੀ ਧਿਆਨ ਦੇ ਰਹੇ ਹਾਂ, ਉਹ ਬੋਲੀ ਜਾਣ, ਵਿਰੋਧੀਆਂ ਨੂੰ ਬੋਲੀ ਜਾਣ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਜੀਤ ਕੌਰ ਜੀ।
ਜੀ, ਇੱਕ ਜਿਹੜੀ ਸਰਕਾਰ ਨੇ ਸਕੀਮ ਕੱਢੀ 10 ਲੱਖ ਦੇ, ਇਹਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਕੱਢੀ ਹੈ ਜੀ, ਸਾਡੇ ਹੁਣ ਗਰੀਬਾਂ ਦੀ ਬਹੁਤ ਜ਼ਿਆਦਾ ਹੀ ਮਦਦ ਹੋ ਜੂਗੀ। ਜਿਵੇਂ ਹੁਣ ਸਾਡੇ ਘਰ 'ਚ ਬਜ਼ੁਰਗ ਲੋਕ ਪਏ ਨੇ, ਜੇ ਆਪਾਂ ਪ੍ਰਾਈਵੇਟ ਲੈ ਕੇ ਜਾਂਦੇ ਸੀ, ਸਾਨੂੰ ਵਾਪਸ ਲਿਆਉਣਾ ਪੈਂਦਾ ਸੀ। ਇਸ ਲਈ ਇਹ ਜਿਹੜੀ ਯੋਜਨਾ ਕੱਢੀ ਹੈ, ਬਹੁਤ ਹੀ ਵਧੀਆ ਕੱਢੀ ਹੈ ਵੀ ਅਸੀਂ ਹੁਣ ਆਪਣੇ ਕੋਈ ਬਜ਼ੁਰਗਾਂ ਦਾ ਇਲਾਜ ਵੀ ਕਰਾ ਸਕਦੇ ਹਾਂ। ਜੇ ਸਾਡੇ ਘਰ 'ਚ ਹੁਣ ਕੋਈ ਪ੍ਰੋਬਲਮ ਆਉਂਦੀ ਆ, ਤਾਂ ਹੁਣ ਅਸੀਂ ਪ੍ਰਾਈਵੇਟ ਹੋਸਪਿਟਲਾਂ 'ਚ ਹੀ ਇਲਾਜ ਕਰਾ ਸਕਦੇ ਹਾਂ। punjab sarkar ਦਾ ਬਹੁਤ ਬਹੁਤ ਹੀ ਧੰਨਵਾਦ।
ਹਾਂ, ਕੀ ਨਾਮ ਹੈ ਵੀਰੇ ਆਪਣਾ?
ਕ੍ਰਿਸ਼ਨ ਕੁਮਾਰ ਜੀ, ਲਾਹੌਰਾ ਗੇਟ, ਗੁਲਾਬ ਨਗਰ।
ਜਿਹੜੀ punjab sarkar ਨੇ ਜਿਹੜੀ ਸਕੀਮ ਕੱਢੀ ਹੈ 10 ਲੱਖ ਰੁਪਏ ਜੋ ਬੀਮਾ, ਇਹਦੇ ਬਾਰੇ ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਕਾਰ ਦਾ ਜੀ, ਜੋ ਇਹ ਵਧੀਆ ਸਕੀਮ ਲਾਈ ਹੈ ਇਹਨਾਂ ਨੇ, ਸਾਡੇ ਬਜ਼ੁਰਗਾਂ ਲਈ ਬਹੁਤ ਫਾਇਦੇਮੰਦ ਹੈ, ਸਾਡੇ ਬੱਚਿਆਂ ਲਈ ਫਾਇਦੇਮੰਦ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਸਰਕਾਰ ਦਾ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੋ ਸਾਡੇ ਕਸ਼ਮੀਰ ਜੀ ਲਾਲਕਾ ਜੀ ਨੇ, ਸਾਡੇ ਪ੍ਰਧਾਨ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਘਰ ਘਰ ਆ ਕੇ ਇਹ ਸਕੀਮ ਲਾ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹਾਂਜੀ, ਕੀ ਨਾਮ ਆਪਣਾ ਜੀ?
ਬਿੱਟੂ ਹੈ ਜੀ।
ਇਹ ਜਿਹੜਾ punjab sarkar ਨੇ ਸਕੀਮ ਕੱਢੀ, ਇਹਦੇ ਬਾਰੇ ਅੱਜ ਕੀ ਕਹੋਗੇ?
ਵੀਰ ਜੀ, ਪਹਿਲੀ ਗੱਲ ਤਾਂ ਇਹ ਆ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਅਤੇ ਸਾਡੇ MC ਸਾਹਿਬ ਦਾ, ਜੋ ਕਿ ਚਲੋ ਸਾਡੇ ਵਾਸਤੇ ਸਕੀਮ ਲੈ ਕੇ ਆਏ ਨੇ, ਅਤੇ ਮਾਨ ਸਰਕਾਰ ਦਾ ਵੀ ਜਿਹੜਾ ਇਹ ਸਾਨੂੰ ਦਿੱਤਾ ਹੈ, ਬਹੁਤ ਅਨਮੋਲ ਤੋਹਫਾ ਹੈ ਜੀ। ਬਹੁਤ।
ਤੇ
ਕਹਿ ਤੂੰ।
ਹਾਂਜੀ, ਜਿਹੜੀ ਆ ਸਕੀਮ ਕੱਢੀ ਹੈ ਗਰੀਬ ਲੋਕਾਂ ਵਾਸਤੇ ਬਹੁਤ ਹੀ ਬਹੁਤ ਫਾਇਦੇਮੰਦ ਹੈ ਜੀ।